ਨਹੀਂ, ਫਿਰ ਤੁਹਾਨੂੰ ਕੀ ਕੀ ਔਕੜਾਂ ਆਈਆਂ, ਮਤਲਬ ਡਿਊਟੀ ਕਰਦੇ ਹੋ ਗੁਰੂ ਘਰ 'ਚ? ਤੁਸੀਂ ਦੱਸਿਆ ਵੀ ਮੈਨੂੰ ਗੁਰੂ ਘਰ 'ਚ ਮੈਂ ਡਿਊਟੀ ਨਹੀਂ ਕਰ ਸਕਿਆ। ਕੀ ਕੀ ਔਕੜਾਂ ਆਈਆਂ, ਕਿਵੇਂ ਕਿਵੇਂ ਦਾ ਉੱਥੇ ਦਾ, ਤੁਸੀਂ ਅਲੱਗ-ਅਲੱਗ ਥਾਂ ਤੇ ਪਹਿਲਾਂ ਡਿਊਟੀ ਵੀ ਕੀਤੀ ਆ, ਉੱਥੇ ਫਿਰ ਤੁਹਾਡਾ ਕੀ ਮਤਲਬ ਇਹੋ ਜਿਹਾ ਬਣਿਆ ਵੀ ਤੁਸੀਂ ਡਿਊਟੀ ਕਰ ਨਹੀਂ ਸਕੇ?
ਡਿਊਟੀ ਮੈਂ ਜੀ ਪਹਿਲੀ ਵਾਰ ਸ਼ੁਰੂ ਕੀਤੀ ਸੀ 2009 ਦੇ ਵਿੱਚ।
ਅੱਛਾ ਜੀ।
ਹਜ਼ੂਰੀ ਰਾਗੀ ਬਤੌਰ। ਤੇ ਉੱਥੇ ਕੋਈ ਇੱਦਾਂ ਦੀ ਸਮੱਸਿਆ ਨਹੀਂ ਸੀ। 4 ਸਾਲ ਮੈਂ ਉੱਥੇ ਡਿਊਟੀ ਕੀਤੀ ਹੈ, ਵਧੀਆ ਸੰਗਤ ਦਾ ਪਿਆਰ ਬਣਿਆ ਰਿਹਾ, ਵਧੀਆ। ਪਰ ਸਮੱਸਿਆ ਇਹ ਸੀ ਵੀ ਮੇਰੀਆਂ ਸ਼ਾਮ ਦੀਆਂ ਕਲਾਸਾਂ ਸੰਗੀਤ ਦੀਆਂ ਬੱਚਿਆਂ ਦੀਆਂ ਵੱਧ ਗਈਆਂ ਸੀ, ਸਿੱਖਣ ਵਾਲੇ ਬੱਚੇ ਵੱਧ ਗਏ ਸੀ। ਫਿਰ ਮੈਂ ਸ਼ਾਮ ਦੀ ਜਿਹੜੀ ਡਿਊਟੀ ਨਹੀਂ ਕਰ ਸਕਦਾ ਸੀ, ਡਿਊਟੀ ਮੇਰੇ ਵਾਸਤੇ ਕਰਨੀ ਔਖੀ ਹੋ ਰਹੀ ਸੀ। ਫਿਰ ਮੈਂ 4 ਸਾਲ ਡਿਊਟੀ ਉੱਥੇ ਕਰਨ ਤੋਂ ਬਾਅਦ ਫਿਰ ਮੈਂ ਇੱਕ ਸਟੇਜ ਐਸੀ ਵੀ ਦੇਖੀ ਜਿੱਥੇ ਇਕੱਲੀ ਸਵੇਰ ਸਵੇਰ ਦੀ ਡਿਊਟੀ ਸੀ, ਉਹ ਮੈਂ ਸਵੇਰ ਦੀ ਕਰਦਾ ਸੀ ਤੇ ਉਸ ਤੋਂ ਬਾਅਦ ਸ਼ਾਮ ਦੀ ਕਲਾਸਾਂ ਲੈਂਦਾ ਰਿਹਾ। ਪਰ ਜਿੱਥੇ ਤੱਕ ਔਕੜਾਂ ਦੀ ਗੱਲ ਹੈ ਤਾਂ ਜਿੱਥੇ ਤੱਕ ਮੈਂ ਡਿਊਟੀ ਕੀਤੀ ਹੈ, ਬਤੌਰ ਹਜ਼ੂਰੀ ਰਾਗੀ ਤਾਂ ਮੈਨੂੰ ਸਮੱਸਿਆਵਾਂ ਨਹੀਂ ਆਈਆਂ। ਪਰ ਜਦੋਂ ਬਤੌਰ ਅਸੀਂ ਮਜਬੂਰੀ 'ਚ ਇੱਕ ਵਾਰੀ ਅਸੀਂ ਹੈੱਡ ਗ੍ਰੰਥੀ ਦੀ ਪੋਸਟ ਮੈਂ ਭਰ ਲਈ, ਮੈਂ ਕਿਹਾ ਹੋ ਸਕਦਾ ਕਿਤੇ ਹੈੱਡ ਗ੍ਰੰਥੀ ਬਣ ਕੇ ਪਰਿਵਾਰ ਦਾ ਗੁਜ਼ਾਰਾ ਵਧੀਆ ਚੱਲ ਜੇ। ਪਰ ਉਹ ਹੈੱਡ ਗ੍ਰੰਥੀ ਬਣਨਾ ਮੇਰੇ ਵਾਸਤੇ ਮੁਸੀਬਤ ਬਣ ਗਿਆ ਬਹੁਤ ਵੱਡੀ। ਅੱਛਾ। ਉਹਦਾ ਕਾਰਨ ਇਹ ਸੀ ਵੀ ਕਮੇਟੀਆਂ ਜਿਹੜੀਆਂ ਨੇ ਉਹ ਆਮਦਨ ਦੇ ਸਰੋਤ ਸਭ ਤੋਂ ਪਹਿਲਾਂ ਗ੍ਰੰਥੀ ਸਿੰਘਾਂ ਦੇ, ਰਾਗੀਆਂ ਦੇ, ਹਾਂਜੀ, ਸੇਵਾਦਾਰਾਂ ਦੇ, ਪਹਿਲਾਂ ਉਹ ਸਿਰਫ ਸੋਰਸ ਕੱਟ ਦਿੰਦੀਆਂ ਨੇ। ਅੱਛਾ। ਵੀ ਉਹਦੀ ਤਨਖਾਹ ਸੀਮਤ ਕਰ ਦਿਓ।
ਅੱਛਾ ਜੀ।
ਉਹਨੂੰ ਸਿਰਫ ਕਹੋ ਵੀ ਤੈਨੂੰ ਡਾਲੀ ਵਾਲਾ ਲੰਗਰ ਮਿਲੇਗਾ, ਪ੍ਰਸ਼ਾਦਾ ਮਿਲੇਗਾ। ਅੱਛਾ। ਉਹ ਖਾਓ। ਮਤਲਬ ਜਿਹੜਾ ਗ੍ਰੰਥੀ ਲੱਗ ਗਿਆ ਬੰਦਾ, ਮੈਂ ਸਾਰਿਆਂ ਦੀ ਨਹੀਂ ਗੱਲ ਕਰਦਾ, ਕੁਝ ਪ੍ਰਬੰਧਕ ਕਮੇਟੀਆਂ ਚੰਗੀਆਂ ਵੀ ਹੁੰਦੀਆਂ, ਹਾਂਜੀ, ਜਿਹੜੀਆਂ ਗ੍ਰੰਥੀਆਂ ਨੂੰ ਸੰਭਾਲਦੀਆਂ ਨੇ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਮੈਂ 5-6 ਸਾਲ ਹੈੱਡ ਗ੍ਰੰਥੀ ਵੀ ਰਿਹਾ, ਕਈ ਗੁਰੂ ਘਰਾਂ 'ਚ ਸੇਵਾਵਾਂ ਕੀਤੀਆਂ, ਕੀਰਤਨ ਵੀ ਕਰਦੇ ਰਹੇ, ਹੈੱਡ ਗ੍ਰੰਥੀ ਵੀ ਰਹੇ, ਕਥਾਵਾਚਕ ਵੀ ਰਿਹਾ ਮੈਂ ਕਈ ਜਗ੍ਹਾ ਤੇ। ਪਰ ਸਮੱਸਿਆ ਮੇਰੇ ਅੱਗੇ ਇਹ ਆਉਣ ਲੱਗ ਪਈ ਸਭ ਤੋਂ ਵੱਡੀ ਵੀ ਕਮੇਟੀਆਂ ਸਹਿਯੋਗ ਨਹੀਂ ਦਿੰਦੀਆਂ ਬਿਲਕੁਲ ਵੀ। ਉਹ ਰਸਤਾ ਕੱਟ ਦਿੰਦੀਆਂ ਨੇ ਵੀ ਇਹਨੂੰ ਪੈਸਾ ਬਣਨ ਲੱਗ ਪਿਆ, ਸੰਗਤ ਇਹਨੂੰ ਪਸੰਦ ਕਰਨ ਲੱਗ ਪਈ, ਇਹਨੂੰ ਕੱਢ ਦਿਓ ਹੁਣ ਗੁਰੂ ਘਰ 'ਚ। ਇਹ ਆਮ ਤੌਰ ਤੇ ਸਮੱਸਿਆਵਾਂ ਆਉਂਦੀਆਂ ਨੇ ਸਾਡੇ ਅੱਗੇ।
ਸਾਧ ਸੰਗਤ ਜੀ, ਹੁਣ ਭਾਈ ਸਾਹਿਬ ਜੀ ਨਾਲ ਗੱਲ ਹੋਈ ਆ, ਪ੍ਰਬੰਧਕ ਕਮੇਟੀਆਂ ਨੂੰ ਵੀ, ਸਾਡੀ ਸ਼੍ਰੋਮਣੀ ਕਮੇਟੀ ਨੂੰ ਵੀ ਚਾਹੀਦਾ ਵੀ ਐਸੀਆਂ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਹਨਾ, ਉਹਨਾਂ ਦਾ ਕੋਈ ਨਾ ਕੋਈ ਮਤਲਬ ਹੀਲਾ ਕੀਤਾ ਜਾਵੇ, ਜਿਹੜੀਆਂ ਮਤਲਬ ਤੰਗ ਕਰਦੀਆਂ ਨੇ, ਬਹੁਤੀਆਂ ਤਾਂ ਨਹੀਂ, ਪਰ ਜਿਹੜੇ ਵੀ ਐਵੇਂ ਗ੍ਰੰਥੀ ਸਿੰਘਾਂ ਨੂੰ ਤੰਗ ਕਰਦੇ ਨੇ, ਗ੍ਰੰਥੀ ਸਿੰਘਾਂ ਨੂੰ ਡਾਲੀ ਕਰਨੀ ਪੈਂਦੀ ਹੈ, ਜਿੱਥੇ ਆਪਾਂ ਇਹਨਾਂ ਨੂੰ ਗੁਰੂ ਘਰ ਦਾ ਵਜ਼ੀਰ ਕਹਿੰਦੇ ਆ। ਜਦੋਂ ਹੁਣ ਗੁਰੂ ਘਰ ਦਾ ਵਜ਼ੀਰ ਹੀ ਥਾਂ ਥਾਂ ਜਾ ਕੇ ਡਾਲੀ ਮੰਗਦਾ ਫਿਰਦਾ, ਰੋਟੀ ਲਈ ਪ੍ਰਸ਼ਾਦੇ ਲਈ ਮੰਗਦਾ ਫਿਰਦਾ, ਤਾਂ ਉਹ ਦੇਖਦਾ ਸਾਡੇ ਲਈ ਕਿੱਡੀ ਵੱਡੀ ਤਰਾਸਦੀ ਆ। ਇਹ ਸਾਨੂੰ ਦੂਰ ਕਰਨੀਆਂ ਪੈਣੀਆਂ ਨੇ। ਅੱਛਾ ਭਾਈ ਸਾਹਿਬ, ਹੋਰ ਆਪਾਂ ਮੈਂ ਤੁਹਾਡੀਆਂ ਕੀਰਤਨ ਵੀ ਸੁਣਿਆ ਕੈਸਟਾਂ ਦੇ, ਉਹ 'ਚ ਤੁਹਾਡੀਆਂ ਕਿੰਨੀਆਂ ਕੁ ਕੈਸਟਾਂ ਆ ਗਈਆਂ, ਮਤਲਬ ਤੁਸੀਂ ਕਿੰਨਾ ਕੁ, ਮਤਲਬ ਤੁਹਾਡੀਆਂ ਰੀਲਾਂ ਵਗੈਰਾ ਆ ਗਈਆਂ ਨਾ?
ਮੇਰੇ ਹੁਣ ਤੱਕ, ਜਿੱਥੋਂ ਤੱਕ ਮੈਨੂੰ ਯਾਦ ਹੈ, ਮੈਂ 2010 ਦੇ ਵਿੱਚ ਪਹਿਲੀ ਵਾਰ ਸਰਬ ਸਾਂਝੀ ਗੁਰਬਾਣੀ ਛੇ ਸ਼ਬਦ ਰਿਕਾਰਡ ਕੀਤੇ ਸੀ ਲਾਈਵ।
ਅੱਛਾ ਜੀ।
ਤੇ ਛੇ ਸ਼ਬਦ ਜਿਹੜੇ ਉਹ ਰਿਕਾਰਡ ਕੀਤੇ, ਉਹਨਾਂ ਨੂੰ ਕਾਫੀ ਪਿਆਰ ਕੀਤਾ ਸੰਗਤ ਨੇ, ਅੱਜ ਵੀ ਚੱਲਦੇ ਨੇ YouTube ਤੇ। ਸਰਬ ਸਾਂਝੀ ਗੁਰਬਾਣੀ ਤੋਂ ਬਾਅਦ ਫਿਰ ਮੈਂ 2014 ਦੇ ਵਿੱਚ ਫਿਰ ਰਿਕਾਰਡਿੰਗ ਕਰਵਾਈ। ਹਾਂਜੀ। ਇਸ ਤਰ੍ਹਾਂ ਮਤਲਬ ਕੁੱਲ ਮਿਲਾ ਕੇ ਅੱਜ ਤੱਕ ਮੇਰੇ 24-25 ਸ਼ਬਦ ਜਿਹੜੇ, ਹਾਂਜੀ, ਸੰਗਤ ਦੇ ਵਿੱਚ ਚੱਲ ਰਹੇ ਨੇ, YouTube ਤੇ ਚੱਲ ਰਹੇ ਨੇ। ਹਾਂਜੀ। ਲੋਕ ਬੜਾ ਪਿਆਰ ਵੀ ਦਿੰਦੇ ਨੇ, ਸਟੇਜਾਂ ਦੇ ਉੱਤੇ ਕਹਿੰਦੇ ਵੀ ਨੇ ਵੀ ਭਾਈ ਸਾਹਿਬ ਉਹ ਸ਼ਬਦ ਸੁਣਾਓ ਜਿਹੜਾ ਤੁਸੀਂ ਉੱਥੇ ਰਿਕਾਰਡ ਕਰਵਾਇਆ ਸੀ ਜਾਂ ਅਸੀਂ ਸੁਣਦੇ ਹਾਂ ਜਿਹੜਾ।
ਇਸ ਕਰਕੇ ਸ਼ਬਦ ਤਾਂ ਹੁਣ ਤੱਕ 24-25 ਆਏ ਨੇ। ਹੁਣ ਅੱਗੇ ਅਸੀਂ ਧਾਰਮਿਕ ਗੀਤ ਕਰਨ ਦੀ ਵੀ ਸੋਚ ਰਹੇ ਹਾਂ ਸਾਹਿਬਜ਼ਾਦਿਆਂ ਦੇ ਉੱਤੇ। ਇੱਕ ਧਾਰਮਿਕ ਗੀਤ ਦੀ ਤਿਆਰੀ ਚੱਲ ਰਹੀ ਹੈ ਸਾਡੀ।
ਠੀਕ ਹੈ, ਠੀਕ।
ਉਹ ਥੋੜ੍ਹਾ ਜਿਹਾ ਮੇਰਾ ਆਪਣਾ ਸ਼ੌਂਕ ਹੈ ਵੀ ਮੈਂ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ ਕੋਈ ਧਾਰਮਿਕ ਗੀਤ, ਜਿਹੜੇ ਆ ਬੱਚੇ, ਛੋਟੇ ਬੱਚੇ ਨੇ ਜਿਹੜੇ ਸਿਰਫ ਉਹਨਾਂ ਨੂੰ ਜਾਣਦੇ ਨਹੀਂ ਜਾਂ ਉਹਨਾਂ ਦੀ ਸ਼ਹੀਦੀ ਨੂੰ ਨਹੀਂ ਜਾਣਦੇ, ਉਹਨਾਂ ਨੂੰ ਕੁਝ ਸੌਖੀ ਜਿਹੀ ਭਾਸ਼ਾ ਦੇ ਵਿੱਚ ਕੋਈ ਗੀਤ ਇਸ ਤਰ੍ਹਾਂ ਗਾਵਾਂ ਕਿ ਉਹ ਬੱਚੇ ਪ੍ਰੇਰਿਤ ਹੋ ਜਾਣ।
ਫਿਰ ਤੁਹਾਨੂੰ ਇਹ ਜਦੋਂ ਤੁਸੀਂ ਕੈਸਟ ਵਗੈਰਾ ਕੀਤੀਆਂ ਨੇ, ਤੁਹਾਨੂੰ ਕਿਸੇ ਮਤਲਬ ਕਮੇਟੀ ਵੱਲੋਂ ਜਾਂ ਹੋਰ ਵੱਲੋਂ ਕੋਈ ਸਹਿਯੋਗ ਵੀ ਮਿਲਿਆ ਜਾਂ ਕਿ ਨਹੀਂ?
ਨਹੀਂ, ਸਹਿਯੋਗ ਤਾਂ ਦੇਖੋ ਇੱਕ ਇੱਕ ਵਾਰੀ ਮੈਨੂੰ ਮਿਲਿਆ ਸੀ।
ਹਾਂਜੀ।
ਇੱਕ ਵਾਰੀ ਮੈਨੂੰ ਸਹਿਯੋਗ ਮਿਲਿਆ ਸੀ, ਉਹ ਪਰਿਵਾਰ ਨੇ ਕਿਹਾ ਸੀ ਵੀ ਤੁਸੀਂ ਕੋਈ ਗੱਲ ਨਹੀਂ ਭਾਈ ਸਾਹਿਬ, ਕਰਵਾ ਲਓ ਸ਼ਬਦ, ਤੇ ਅਸੀਂ ਜਿਹੜਾ ਬਾਕੀ ਪੋਸਟਰ ਵਗੈਰਾ, ਬੈਨਰ ਵਗੈਰਾ ਦਾ ਖਰਚਾ ਅਸੀਂ ਕਰ ਦਿਆਂਗੇ, ਰਿਕਾਰਡਿੰਗ ਦਾ ਖਰਚਾ ਤੁਹਾਨੂੰ ਆਪ ਕਰਨਾ ਪਏਗਾ। ਵੀਡੀਓ ਮੈਂ ਨਹੀਂ ਉਹਦੀ ਕਰਵਾ ਸਕਿਆ ਸੀ ਕਿਉਂਕਿ ਇੰਨੇ ਪੈਸੇ ਨਹੀਂ ਸੀ ਮੇਰੇ ਕੋਲ।